Punjab ਪੁਲਿਸ ਦੇ ਮੁਲਾਜ਼ਮ ਨੇ ਕੀਤੀ ਅਜਿਹੀ ਹਰਕਤ ਕਿ ਲੋਕਾਂ ਨੇ ਆਪਣੇ ਅੱਖੀਂ ਦੇਖ ਲਈ ਤੇ ਮੁਲਾਜ਼ਮ ਹਰਕਤ ਕਰਕੇ ਮੌਕੇ ਤੋਂ ਫਰਾਰ ਹੋਣ ਲੱਗਿਆ ਤਾਂ ਫਿਰ ਹਿੰਮਤ ਕਰਕੇ ਲੋਕਾਂ ਨੇ ਦਬੋਚ ਲਿਆ। ਮਾਮਲਾ amritsar ਦਾ ਹੈ, ਜਿੱਥੇ ਰੇਲਵੇ ਸਟੇਸ਼ਨ ਦੇ ਕੋਲ ਵੀਡੀਓ ਕੋਚ ਬੱਸਾਂ ਦੇ ਮਾਲਕ ਨੂੰ ਇੱਕ ਪੁਲਿਸ ਮੁਲਾਜ਼ਮ ਵੱਲੋਂ ਆਪਣੀ ਗੱਡੀ ਹੇਠਾਂ ਦੇ ਦਿੱਤਾ ਹੈ। ਦੱਸਿਆ ਜਾ ਰਿਹਾ ਹੈ ਕਿ ਜ਼ਖਮੀ ਵਿਅਕਤੀ ਸਤਿਗੁਰੂ ਟਰੈਵਲ ਦਾ ਮਾਲਕ ਹੈ। ਇਸ ਬਾਰੇ ਚਸ਼ਮਦੀਦ ਨੇ ਜਾਣਕਾਰੀ ਸਾਂਝੀ ਕੀਤੀ ਕਿ ਇਸ ਮੁਲਾਜ਼ਮ ਨੇ ਸ਼ਰਾਬ ਵੀ ਪੀਤੀ ਹੋਈ ਸੀ।
ਨਾਮ ਤੁਹਾਡਾ?
ਵੀਰ ਜੀ, ਮੇਰੀ ਸਾਹਮਣੇ ਟਰੈਵਲ ਹੈਗੀ ਆ ਸਾਈ ਟਰੈਵਲ, ਤੇ ਇਹ ਵੀਰ ਸਾਡੇ ਸਤਿਗੁਰੂ ਟਰੈਵਲ ਦੇ ਹੀ ਬੰਦੇ ਨੇ, ਅ- ਅਤੁਲ ਵੀਰ ਜੀ। ਤੇ ਇਹਨਾਂ ਨੇ ਨਾ ਅ, ਨਿਕਲ ਰਹੇ, ਕ੍ਰੋਸ ਕਰ ਰਹੇ ਸੀ। ਬੱਸਾਂ ਬੜੀਆਂ ਟੇਢੀਆਂ ਲੱਗਦੀਆਂ ਇੱਥੇ, ਲక్ష్ਮੀ ਵਾਲਿਆਂ ਦੀਆਂ, ਇੰਟਰਸਿਟੀ ਦੀਆਂ ਤੇ ਆਪਣੀਆਂ ਹੋਰ ਆ ਕੇ ਇੱਥੇ ਗੱਡੀਆਂ ਟੇਢੀਆਂ ਲੱਗਦੀਆਂ ਮੌਕੇ ਤੇ, ਠੀਕ ਹੈ ਜੀ। ਤੇ ਇਹ ਗੱਡੀ ਕਵਰ ਕਰ ਰਹੇ ਤੇ ਪਿੱਛੋਂ ਸਵਿਫਟ ਆਈ ਬੜੀ ਤੇਜ਼। ਮੈਂ ਆਪਣੇ, ਸੌਰੀ, ਆਪਣੇ ਕਾਊਂਟਰ ਤੇ ਖੜਾ ਸੀ। ਮੈਂ ਕਾਊਂਟਰ ਤੇ ਖਲੋ ਕੇ ਇੱਕੋ ਦਮ ਭਾਜੀ ਬੰਬ ਫਟਣ ਵਰਗੀ ਆਵਾਜ਼ ਆਈ, ਬੰਦਾ ਉੱਡਿਆ ਹੈ ਇੱਕ ਉੱਡ ਕੇ। ਤੇ ਇਹ ਵੀਰ ਨੇ ਕੀ ਕੀਤਾ, ਗੱਡੀ ਨੱਪਦੀ ਇੱਕ ਟਾਈਮ ਤੇ, ਤੇ ਆਪਾਂ ਉੱਥੋਂ ਭੱਜੇ ਆਏ ਆ ਦੋ ਜਣੇ। ਉਹ ਵੀਰ ਅੱਧਾ ਸ਼ੀਸ਼ਾ ਥੱਲੇ ਸੀ ਤੇ ਇਹਨੇ ਉਹ ਬੰਦਾ ਥੱਲੇ ਲੰਮੇ ਪਿਆ ਸਾਡਾ, ਇਹਨੇ ਨਹੀਂ ਵੇਖਿਆ ਕਿ ਬੰਦਾ ਥੱਲੇ ਆ ਜਾਂ ਨਹੀਂ ਹੈ। ਇਹਨੇ ਐਕਸੀਲੇਟਰ ਤੇ ਪੈਰ ਦਿੱਤਾ, ਬਾਏ ਚਾਂਸ ਵੀਰ ਰੱਬ ਵੱਲੋਂ ਮੈਂ ਕੀ ਹੀ ਹੱਥ ਪੈ ਗਿਆ ਚਾਬੀ ਤੇ ਗੱਡੀ ਉੱਥੇ ਲੌਕ ਹੋ ਗਈ। ਨਹੀਂ ਤੇ
ਕੀ ਲੱਗਦਾ ਕਿ ਨਾ ਪੰਜਾਬ ਪੁਲਿਸ ਹੀ ਇਹੋ ਜਿਹਾ ਕੰਮ ਕਰੇਗੀ ਤੇ ਫਿਰ ਕੀ ਕਰੇਗੀ?
ਭਾਜੀ, ਪੰਜਾਬ ਪੁਲਿਸ ਦਾ ਇੱਕ ਇੱਕ ਬੰਦਾ ਜਿਹੜਾ ਆਇਆ, ਹਾਂ, ਇੱਕ ਬੰਦਾ ਆਇਆ ਡਾਤਾ, ਇੱਕ ਨੇ ਐਂਟੀ ਵਧੀਆ ਆ ਕੇ ਕ੍ਰਿਮੀਨਲ ਨੂੰ ਜਿਹੜਾ ਮੌਕੇ ਤੇ ਆ ਕੇ ਡੱਕਿਆ, ਵੀਰ ਨੇ ਡੱਕਿਆ, ਨਹੀਂ ਤੇ ਉਹ ਨਿਕਲ ਚੱਲਾ ਸੀ।
ਨਹੀਂ, ਪੰਜਾਬ ਪੁਲਿਸ ਦਾ ਜਿਹੜਾ ਗੱਡੀ ਚਲਾਉਣ ਡਿਆ ਸੀ।
ਆਪਾਂ ਤੇ ਚਾਬੀ ਫੜ ਕੇ ਆਪਣੇ ਬੰਦੇ ਨੂੰ ਵੇਖਣ ਲੱਗ ਪਏ, ਘਾਬਰ ਗਏ ਕਿ ਬੰਦਾ ਉੱਠੇ ਉੱਠਦਾ ਹੀ ਨਹੀਂ ਪਿਆ ਸੀ ਮੌਕੇ ਤੇ। ਪਰ ਜੇ ਇਹ ਹਾਲ ਰਹੂਗਾ ਵੀਰ ਜੀ, ਫਿਰ ਤੇ ਬੱਲੇ ਬੱਲੇ ਪੰਜਾਬ ਦੀ ਵੈਸੇ ਹੀ ਚੱਲ ਰਹੀ ਵੀਰ।
ਉੱਥੇ ਹੀ ਗੱਡੀ ਦੇ ਡਰਾਈਵਰ ਨੂੰ ਮੌਕੇ ਤੇ ਹੀ ਕਾਬੂ ਕਰ ਲਿਆ ਗਿਆ ਸੀ, ਜਿਸ ਨੂੰ ਪੁਲਿਸ ਨੂੰ ਬੁਲਾ ਕੇ ਉਸ ਦੇ ਹਵਾਲੇ ਕਰ ਦਿੱਤਾ ਹੈ। ਇਸ ਮੌਕੇ ਘਟਨਾ ਵਾਲੀ ਥਾਂ ਤੇ ਪਹੁੰਚੇ ਪੁਲਿਸ ਅਧਿਕਾਰੀ ਨੇ ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਸਾਨੂੰ ਪਤਾ ਲੱਗਿਆ ਸੀ ਕਿ ਇੱਕ ਵਿਅਕਤੀ ਨੇ ਜਿਹੜੀ ਕਿ ਗੱਡੀ ਦੇ ਨਾਲ ਕਿਸੇ ਨੂੰ ਫੇਟ ਮਾਰ ਦਿੱਤੀ। ਉੱਥੇ ਹੀ ਜਿਸ ਵਿਅਕਤੀ ਨੇ ਗੱਡੀ ਨੂੰ ਫੇਟ ਮਾਰੀ ਹੈ, ਉਹ ਵੀ ਪੁਲਿਸ ਮੁਲਾਜ਼ਮ ਹੈ ਤੇ ਉਹਨੇ ਵੀ ਗੱਲਬਾਤ ਕਰਦੇ ਹੋਏ ਦੱਸਿਆ ਕਿ ਉਹ ਤਰਨਤਾਰਨ ਦਾ ਰਹਿਣ ਵਾਲਾ ਅਤੇ ਡਿਊਟੀ ਤੇ ਤੈਨਾਤ ਸੀ ਤੇ ਉਹ ਟੱਕਰ ਮਾਰ ਕੇ ਨਹੀਂ ਭੱਜਿਆ।
ਬਾਈ, ਮੇਰਾ ਨਾਮ ਜਸਕੀਰਤ ਸਿੰਘ ਆ।
ਕੀ ਗੱਲ ਹੋਈ ਹੈ?
ਬਾਈ, ਇੱਥੇ ਨਾ ਲਾਈਵ ਇੱਕ ਐਕਸੀਡੈਂਟ ਹੋਇਆ ਵਾ, ਸਵਿਫਟ ਕਾਰ ਇੱਥੇ ਲੱਗੀ ਆ ਪਿੱਛੇ ਆੜੀ, ਠੀਕ ਆ। ਇਹ ਵੀਰ ਹੁਣੀ ਨਾ ਆ ਇੱਕ ਬੰਦਾ ਵਿੱਚ ਹੋਇਆ ਵਾ, ਦੋ ਬੈਠੇ ਆ, ਠੀਕ ਆ। ਇਹ ਨਾ ਇੱਕ ਵੀਰੇ ਹੈਗਾ ਉੱਥੇ ਹਸਪੀਟਲ ਵੀਰ ਨੂੰ ਐਡਮਿਟ ਕਰਾਉਣ ਲੱਗੇ ਆ। ਉਹਦਾ ਐਕਸੀਡੈਂਟ ਕਰਕੇ ਨਾ ਇਹ ਵੀਰ ਭੱਜਣ ਲੱਗਾ ਸੀਗਾ ਇੱਥੋਂ ਤੇ ਮੌਕੇ ਤੇ ਲੋਕਾਂ ਨੇ ਇਹਨੂੰ ਖਿਲਾਰਿਆ ਤੇ ਮੈਂ ਆ ਕੇ ਇਹਨੂੰ ਕ੍ਰਿਮੀਨਲ ਨੂੰ ਕੈਚ ਕਰਨਾ। ਹਾਂਜੀ,
ਤੇ ਤੁਸੀਂ ਮੈਨੂੰ ਕਿਹਾ ਐਕਟਿਵਾ ਪਿੱਛੇ ਕਰ ਆਪਣੇ।
ਮੈਂ ਬਾਈ ਇੰਨੀ ਗੱਲ ਆਖੀ, ਜੇ ਤੁਹਾਨੂੰ ਗੁੱਸਾ ਲੱਗਾ ਮੈਂ ਸੌਰੀ ਕਹਿੰਦਾ।
ਨਹੀਂ ਨਹੀਂ, ਤੁਸੀਂ ਕਿਹਾ ਕਿ ਨਾ ਮੈਂ ਵੇਖ ਲੈਣਾ ਤੁਹਾਨੂੰ ਬਾਅਦ ਚੋਂ।
ਮੈਂ ਬਾਈ ਇਹ ਗੱਲ ਆਖੀ ਸੀ, ਉਸਤਾਦ ਗੱਲ ਸੁਣੋ, ਮੈਂ ਤੁਹਾਨੂੰ ਇਹ ਗੱਲ ਆਖੀ ਬਾਈ ਐਕਟੀ ਸੜਕ ਵਗਦੀ ਪਈ ਆ, ਠੀਕ ਆ, ਲੋਕਾਂ ਦਾ ਵੀ ਹੁਣ ਵੇਖ ਸਕਦੇ ਤੁਸੀਂ ਇਕੱਠ। ਮੈਂ ਤੁਹਾਨੂੰ ਇਹ ਚੀਜ਼ ਆਖਿਆ ਆਖਿਆ ਸੀਗਾ ਕਿ ਬਾਈ ਐਕਟਿਵਾ ਸਾਈਡ ਕਰ ਲਓ, ਕੋਈ ਪ੍ਰੋਬਲਮ ਨਾ ਕ੍ਰੀਏਟ ਹੋਵੇ।
ਜਿੱਥੇ ਤੁਹਾਡੀ ਗੱਡੀ ਲੱਗੀ ਮੇਰੀ ਨਾਲ ਉੱਥੇ ਲੱਗੀ, ਮੈਂ ਕਿ ਬਾਹਰ।
ਲਗਾਈ ਭਾਜੀ?
ਉਹ ਮੈਂ ਬਾਈ ਤੇ ਕਰਕੇ ਆਖਿਆ ਸੀਗਾ, ਦੇਖ ਹੁਣ ਮੈਂ ਮੇਰੀ ਤਾਂ ਇਕੱਲੀ ਬਾਈਕ ਖਲੋਤੀ, ਠੀਕ ਹੈ, ਮੈਂ ਸਾਈਡ ਤੇ ਕਰਨੀ, ਹੁਣ ਪਿੱਛੋਂ ਯਾਰ ਇੰਨੇ ਵਾ ਲੋਕ ਆਉਂਦੇ ਆ, ਜਿੱਦਾਂ ਆਹ ਵੀਰੇ ਦਾ ਐਕਸੀਡੈਂਟ ਹੋਇਆ ਉੱਦਾਂ।
ਉਹ ਗੱਡੀ ਵੀ ਤੇ ਲੱਗੀ ਵਿੱਚ ਘਰ ਹੀ।
ਉਸਤਾਦ ਗੱਲ ਸੁਣ, ਗੱਡੀ ਦੇ ਵਿੱਚ ਘਰੇ ਲੱਗੀ ਗੱਡੀ, ਅਸੀਂ ਸਾਈਡ ਕਰਾਉਂਦੇ, ਮੈਂ ਤਦ ਕਰਕੇ ਤੈਨੂੰ ਆਖਣ ਵੀ ਬਾਈ ਕਾਰ ਥੋੜੀ ਸਾਈਡ ਕਰ ਲਓ ਪਲੀਜ਼, ਦੋ ਮਿੰਟ ਦੀ ਗੱਲ ਆ, ਠੀਕ ਹੈ। ਬਾਕੀ ਕੋਈ ਵੀ ਇਹੋ ਜਿਹੀ ਗੱਲ ਨਹੀਂ ਹੈਗੀ, ਮੈਂ ਤੁਹਾਨੂੰ ਉਹ ਮੋਟੋ ਦੇ ਨਾਲ ਨਹੀਂ ਆਖਿਆ। ਹਾਂਜੀ, ਮੈਂ ਤੁਹਾਨੂੰ ਸਿਰਫ ਇਹ ਕਰਕੇ ਆਖਣ ਆ ਕਿ ਪਿੱਛੋਂ ਸੜਕ ਵਗਦੀ ਆਉਂਦੀ ਆ।
ਕੀ ਨਾਮ ਆ ਜਿਹੜਾ ਡਰਾਈਵਰ ਹੈਗਾ ਜਿਹੜਾ ਫੜਿਆ ਜੀ?
ਡਰਾਈਵਰ ਦਾ ਵੀਰੇ ਇੱਕ ਮਿੰਟ ਨਾਮ ਇਹਦਾ ਕਨਫਰਮ ਕਰਿਓ ਯਾਰ, ਨਾਮ ਨਹੀਂ ਪੂਰਾ
ਦੱਸ ਦਿੰਦੇ
ਨਾਮ ਕੀ ਭਾਈ ਆਪਣਾ?
ਕਨਫਰਮ ਨਹੀਂ ਹੈਗਾ।
ਆ, ਦੱਸ।
ਨਾਮ ਤੁਹਾਡਾ ਦੱਸ ਦਿੰਦੇ ਹੁਣੇ ਬਾਈ।
ਜਰਮਨਪ੍ਰੀਤ ਸਿੰਘ।
ਜਰਮਨਪ੍ਰੀਤ ਸਿੰਘ ਨਾਂ ਆ ਬਾਈ ਦਾ, amritsar ਦਾ ਰਹਿਣ ਵਾਲਾ ਨਾ,
ਤਰਨਤਾਰਨ ਦਾ।
ਤਰਨ ਤਾਰਨ ਦਾ ਰਹਿਣ ਵਾਲਾ ਵੀਰੇ।
ਤੇ ਇੱਥੇ ਕੀ ਕਰਨ ਦਿਆ ਸੀ ਇਹ?
ਇਹ ਲਾਈਵ ਆਪਣੀ ਕਾਰ ਲੈ ਕੇ ਆਉਂਦਾ ਸੀਗਾ, ਇਹ ਵੇਹ ਥਾਣੀ ਜਾਂਦਾ ਸੀ ਕਿਤੇ, ਠੀਕ ਹੈ।
ਤਰਨ ਤਾਰਨ ਇੱਧਰ ਤੇ ਤਰਨ ਤਾਰਨ ਤੇ ਇੱਧਰ ਪੈਂਦਾ ਨਹੀਂ ਤੇ ਇਹ ਕਿੱਧਰ ਕਰਨ ਦਿਆ ਫਿਰ?
ਸਡਨ ਇੱਕ ਮਿੰਟ, ਇਹਨੂੰ ਫਲੋਰ ਫਲੋਰ ਬਾਹਰ ਆ,
ਬਾਹਰ ਆ ਪ੍ਰਧਾਨ।
ਉਧਰ ਹੋ ਯਾਰ।
ਬਾਹਰ ਆ ਬਾਈ, ਬਾਹਰ ਆ, ਤੂੰ ਬਹਿ ਅੰਦਰ ਹੋ ਕੇ ਬਹਿ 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 ਵੀਰੇ। ਤੁਹਾਡੇ ਸਾਹਮਣੇ ਆ ਬਾਈ। ਹੁਣ ਕੀ ਕਰਨ ਆਏ ਹੋ ਇੱਥੇ?
ਮੈਂ ਵੀਰ ਜੀ ਡਿਊਟੀ ਤੇ ਆਇਆ ਮੁਲਾਜ਼ਮ।
ਡਿਊਟੀ ਕਿੱਥੇ ਆ?
ਹਰਭਜਨ ਸਿੰਘ ਡੀਟੀਓ ਡੀਟੀਓ ਸਾਹਿਬ ਨਾਲ ਮੰਤਰੀ।
ਹੈਂ?
ਹਾਂਜੀ ਹਾਂ ਹਾਂਜੀ ਹਾਂਜੀ।
ਅੱਛਾ, ਮਜੀਠੀਆ ਸਾਹਿਬ ਦੇ ਨਾਲ ਹੀ ਡਿਊਟੀ ਆ, ਠੀਕ ਆ।
ਕਿੱਥੇ ਭਾਜੀ ਕੰਮ ਕਰਦੇ ਤੁਸੀਂ?
ਹੁਣ ਬਾਈ
ਮੈਂ ਜੌਬ ਕਰਦਾ ਵੀਰੇ, ਜੌਬ ਕਰਦਾ ਮੈਂ ਪੰਜਾਬ ਪੁਲਿਸ।
ਕਿੱਥੇ ਕੰਮ ਕਰਦੇ? ਪੰਜਾਬ ਪੁਲਿਸ ਦੇ ਵਿੱਚ? ਤੇ ਆਪਾਂ ਗੱਡੀ ਮਾਰ ਕੇ ਭਜਾ ਸਕਦੇ ਹਾਂ ਫਿਰ?
ਹਾਂਜੀ। ਵੀਰ ਜੀ ਮੈਂ ਤੇ ਭਜਾਈ ਨਹੀਂ ਗੱਡੀ, ਭਜਾਉਣ ਵਾਲਾ ਕੋਈ
ਭਾਜੀ ਨੱਪਤਾ ਹੀ ਇਹਨਾਂ ਨੇ
ਅੱਛਾ, ਤੇ ਕਿੰਨੇ
ਚੱਕਰ ਹੀ ਨਹੀਂ।
ਬੰਦਾ ਪੂਰਾ ਥੱਲੇ।
ਭਾਜੀ ਇੱਕ ਮਿੰਟ ਭਾਜੀ, ਕਿੱਥੋਂ ਫਿਰ ਉਹਨਾਂ ਨੇ ਫਿਰ ਕਿਉਂ ਫੜਿਆ ਤੁਹਾਨੂੰ ਲੋਕਾਂ ਨੇ ਫਿਰ?
ਹਾਂਜੀ। ਨਹੀਂ, ਮੈਂ ਤੇ ਵੀਰ ਜੀ ਗੱਡੀ ਰੁਕ ਗਈ ਸੀ, ਗੱਡੀ ਭਜਾਉਣ ਵਾਲਾ ਕੋਈ ਚੱਕਰ ਹੀ ਨਹੀਂ ਹੈਗਾ।
ਤੇ ਫਿਰ ਸ਼ੀਸ਼ਾ ਕਿੱਦਾਂ ਟੁੱਟ ਗਿਆ ਫਿਰ ਤੁਹਾਡਾ?
ਸ਼ੀਸ਼ਾ ਤੇ ਚਲੋ ਮਤਲਬ ਇਹ ਟੁੱਟ ਗਈ, ਪਰ ਮੈਂ ਗੱਡੀ ਭਜਾਉਣ ਵਾਲਾ ਨਹੀਂ ਸੀ, ਮੈਂ ਤੇ।
ਮੁਲਾਜ਼ਮ ਕਿੱਥੇ ਤੁਸੀਂ?
ਹਾਂਜੀ, ਇੱਥੇ ਪੰਜ ਮਾਲ ਮੰਡੀ, ਮਾਲ ਮੰਡੀ ਚ ਹਾਂਜੀ।
ਕਿੱਥੇ ਮੁਲਾਜ਼ਮ ਤੁਸੀਂ? ਹਾਂਜੀ, ਦਿਹਾਤੀ ਚ। ਕੀ ਆਪਣਾ ਬੈਲਟ ਨੰਬਰ?
ਹਾਂਜੀ, ਛੇ ਸੌ ਤਿੰਨ, ਛੇ ਸੌ ਤਿੰਨ ਜਰਮਨਪ੍ਰੀਤ ਸਿੰਘ।
ਬੈਲਟ ਨੰਬਰ ਕੀ ਹੈ ਆਪਣਾ ਨਾਮ? ਹਾਂਜੀ।
ਖੈਰ, ਹੁਣ ਦੇਖਣਾ ਹੋਵੇਗਾ ਕਿ ਪੁਲਿਸ ਅਧਿਕਾਰੀਆਂ ਦੇ ਵੱਲੋਂ ਇਸ ਮਾਮਲੇ ਦੇ ਵਿੱਚ ਕੀ ਕਾਰਵਾਈ ਕੀਤੀ ਜਾਂਦੀ ਹੈ। Haqeeqat TV Punjabi ਲਈ amritsar ਤੋਂ ਹਰਜੀਤ ਗਰੇਵਾਲ ਦੀ ਰਿਪੋਰਟ।